ਸਾਦੇ ਜਿਹੇ ਨੌਜਵਾਨ ਦੇ ਲਿਖੇ ਹੋਏ ਗੀਤ Bollywood ਦੇ ਜਿਹੜੇ ਵੱਡੇ ਵੱਡੇ ਸਿੰਗਰ ਜਸਬੀਰ ਜੱਸੀ ਵਰਗੇ ਨੇ, ਉਹ ਵੀ ਗਾ ਰਹੇ ਨੇ। ਇਸ ਤਰ੍ਹਾਂ ਦਾ ਤੁਹਾਡੇ ਗੀਤਾਂ ਦੇ ਵਿੱਚ, ਤੁਹਾਡੀਆਂ ਕਵਿਤਾਵਾਂ ਦੇ ਵਿੱਚ ਕੀ ਹੈ?
ਰੱਬ ਜਾਣਦੇ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ।
ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਇਸ ਗੀਤ ਨੂੰ, ਮਤਲਬ ਜਿਹੜੇ ਇਸ ਗੀਤ ਦੇ ਵਿਊ ਆ, ਮਿਲੀਅਨਾਂ ਦੇ ਵਿੱਚ ਚੱਲ ਰਹੇ, ਕਰੋੜਾਂ ਦੇ ਵਿੱਚ।
ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਇਹਨਾਂ ਚੀਜ਼ਾਂ ਨੂੰ ਲਿਖਣ ਪਿੱਛੇ ਤੁਹਾਡਾ ਕੋਈ ਨਿੱਜੀ ਮਫਾਦ ਵੀ ਹੁੰਦਾ ਹੈ?
ਕੋਸ਼ਿਸ਼ ਇਹੀ ਆ ਵੀ ਚੰਗਾ ਲਿਖਿਆ ਜਾਵੇ ਤੇ ਕੌਮ ਬਾਰੇ ਲਿਖਿਆ ਜਾਵੇ ਤੇ ਸੂਰਮਿਆਂ ਬਾਰੇ ਲਿਖਿਆ ਜਾਵੇ, ਇਤਿਹਾਸ ਬਾਰੇ ਲਿਖਿਆ।
ਜਦੋਂ ਨਾਮੀ ਗਾਇਕਾਂ ਨੂੰ ਤੁਸੀਂ ਗੀਤ ਲਿਖ ਕੇ ਦਿੰਦੇ ਹੋ ਤੇ ਕੋਈ ਨਾ ਕੋਈ ਝਾਕ ਵੀ ਹੁੰਦੀ ਹੈ ਕਿ ਕੋਈ ਪੈਸੇ ਦੇਊਗਾ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਡੇ ਗੀਤਾਂ ਦਾ ਕੋਈ ਮੁੱਲ ਪਾਊਗਾ।
ਗੁਜਰਾਨ ਜਿਹੜਾ ਮਾਇਆ ਤੋਂ ਬਿਨਾਂ ਨਹੀਂ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿੱਖਾਂ ਦੀ ਸਰਮੌਰ ਸੰਸਥਾ ਕਿਹਾ ਜਾਂਦਾ ਹੈ। ਹਾਂਜੀ। ਤੇ ਉਹਨਾਂ ਨੇ ਕਦੇ ਸੋਚਿਆ ਨਹੀਂ ਕਿ ਇੰਨਾ ਵੱਡਾ ਪੰਥਕ ਕਵੀ ਹੈ, ਇੰਨੀਆਂ ਸੋਹਣੀਆਂ ਕਵਿਤਾਵਾਂ ਤੇ ਗੀਤ ਲਿਖਦੇ ਹੈ, ਤੇ ਅਜਿਹੇ ਪੰਥਕ ਕਵੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੋਈ ਪ੍ਰਚਾਰਕ ਦੀ, ਕੋਈ ਕਵੀਸ਼ਰ ਸਿੰਘ ਦੀ ਜੌਬ ਹੀ ਦੇ ਦੇਣੀ ਚਾਹੀਦੀ ਹੈ? ਪੰਥਕ ਗੀਤਕਾਰ, ਪੰਥਕ ਕਵੀ ਹੋਣ ਦੇ ਨਾਲ ਨਾਲ ਤੁਸੀਂ ਇੱਕ ਪਾਠੀ ਸਿੰਘ ਵੀ ਹੋ, ਪਾਠ ਕਰਕੇ ਆਪਣੀ ਜ਼ਿੰਦਗੀ ਦਾ ਗੁਜ਼ਰਾਨ ਚਲਾਉਂਦੇ ਹੋ। ਫਿਰ ਪਾਠ ਦੇ ਵਿੱਚ ਸੰਤੁਸ਼ਟੀ ਹੈ ਤੁਹਾਨੂੰ, ਜਿਸ ਤਰੀਕੇ ਦੇ ਨਾਲ ਡਿਊਟੀਆਂ ਲਾਉਂਦੇ ਹੋ, ਪਰਿਵਾਰ ਦਾ ਗੁਜ਼ਰਾਨ ਚਲਾਉਂਦੇ ਹੋ? ਹੈ ਤੇ ਤੁਸੀਂ ਪੰਥਕ ਕਵੀ ਹੋ, ਪਰ ਖੇਡ ਦੇ ਮੈਦਾਨ ਦੇ ਵਿੱਚ ਤੁਹਾਨੂੰ ਮਾਨ ਸਨਮਾਨ ਦੇਣ ਦਾ ਅਸਲ ਦੇ ਵਿੱਚ ਕਾਰਨ ਕੀ ਹੈ? ਉਹ ਕਹਿੰਦੇ ਨੇ ਕੌਮ ਨੇ ਸਾਡਾ ਮੁੱਲ ਹੀ ਨਹੀਂ ਪਾਇਆ। ਇਸ ਤਰ੍ਹਾਂ ਦੀਆਂ ਚੀਜ਼ਾਂ ਕਿਉਂ ਸੋਚਦੇ ਆ ਤੁਸੀਂ?
ਤੇ ਕਈਆਂ ਨੌਜਵਾਨਾਂ ਨੂੰ ਭੁਲੇਖਾ ਵਾ ਵੀ ਸ਼ਾਇਦ ਵੀ ਗੀਤਕਾਰੀ ਦੇ ਵਿੱਚੋਂ ਵੀ ਬਹੁਤ ਪੈਸਾ ਮਿਲਦਾ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਮੌਜੂਦਾ ਸਮੇਂ ਦੇ ਵਿੱਚ ਬਹੁਤ ਸਾਰੇ ਅਜਿਹੇ ਕਵੀ ਵੀ ਮਿਲਦੇ ਨੇ ਜਿਨ੍ਹਾਂ ਦੇ ਵੱਲੋਂ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਪੰਥਕ ਚੀਜ਼ਾਂ ਦੇ ਮੱਦੇਨਜ਼ਰ ਜਾਂ ਕੌਮ ਦੀ ਦਸ਼ਾ ਤੇ ਦਿਸ਼ਾ ਦੇ ਮੱਦੇਨਜ਼ਰ ਬਹੁਤ ਸਾਰੀਆਂ ਅਜਿਹੀਆਂ ਕਵਿਤਾਵਾਂ ਤੇ ਗੀਤ ਲਿਖ ਕੇ ਸਮਾਜ ਦੇ ਵਿੱਚ ਲਿਆਂਦੇ ਜਾਂਦੇ ਨੇ। ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਆਰਥਿਕ ਪੱਖ ਨੂੰ ਲੈ ਕੇ ਜਾਂ ਇਹਦੇ ਨਾਲ ਜਿਹੜੇ ਮਾਨ ਸਨਮਾਨ ਦੀ ਗੱਲ ਆਉਂਦੀ ਹੈ ਕਿ ਪੰਥਕ ਲੋਕਾਂ ਵਾਸਤੇ ਜਾਂ ਨਾ ਕਵੀ ਜਨਾਂ ਵਾਸਤੇ ਮਾਨ ਸਨਮਾਨ ਦੀ ਗੱਲ ਹੈ, ਇਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੇ ਹਾਲਾਤ ਜਾਪਦੇ ਨੇ, ਉਹ ਕਵੀ ਕਿਉਂ ਬਣੇ ਨੇ, ਉਹਨਾਂ ਦੀ ਸ਼ੁਰੂਆਤ ਕਿਵੇਂ ਹੋਈ ਹੈ ਤੇ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਟੀਚਾ ਕੀ ਮਿੱਥਿਆ ਹੋਇਆ ਹੈ, ਇਸੇ ਨੂੰ ਲੈ ਕੇ ਮੇਰੇ ਨਾਲ ਮੌਜੂਦਾ ਸਮੇਂ ਦੇ ਵਿੱਚ ਬਹੁਤ ਸਾਰੇ ਗੀਤ ਤੇ ਕਵਿਤਾਵਾਂ ਲਿਖਣ ਵਾਲੇ ਕੁਲਦੀਪ ਸਿੰਘ ਪ੍ਰਿੰਗੜੀ ਹਾਜ਼ਰ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਕੁਝ ਸਵਾਲਾਂ ਦੀ ਉਹਨਾਂ ਦੇ ਨਾਲ ਸਾਂਝ ਵੀ ਕਰਾਂਗੇ। ਸਵਾਗਤ ਹੈ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੁੱਢਲੇ ਰੂਪ 'ਚ ਸਵਾਲ ਹੈ, ਇਹ ਜਿਹੜੀ ਤੁਸੀਂ ਕਵਿਤਾਵਾਂ ਲਿਖਦੇ ਹੋ, ਗੀਤ ਲਿਖਦੇ ਹੋ, ਇਹਨਾਂ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਇਹ ਕੁਦਰਤੀ ਤੌਰ ਤੇ ਆ ਜੀ, ਗੁਰੂ ਸਾਹਿਬ ਦੀ, ਪਰਮਾਤਮਾ ਦੀ ਰਹਿਮਤ ਕਹਿ ਲਓ ਜਾਂ ਬਖਸ਼ਿਸ਼ ਕਹਿ ਲਓ, ਤੇ ਇਸ ਤਰ੍ਹਾਂ ਆਈਡੀਏ ਮਤਲਬ ਲਾਈਨਾਂ ਇਹ ਆਉਂਦੀਆਂ ਕੁਦਰਤ ਵੱਲੋਂ, ਤੇ ਫਿਰ ਅੱਗੇ ਪਰਮਾਤਮਾ ਕਿਰਪਾ ਕਰ ਦਿੰਦਾ। ਫਿਰ ਗੀਤ, ਕਵਿਤਾਵਾਂ ਫਿਰ ਨਵੇਂ ਪੈਦਾ ਹੁੰਦੇ ਆ।
ਸੋਚ ਕੇ ਲਿਖਦੇ ਹੋ ਜਾਂ ਇਹ ਫਿਰ ਕੁਦਰਤੀ ਅਨਾਮਤ ਹੁੰਦੀ ਆ?
ਹਾਂਜੀ, ਕੁਦਰਤੀ ਦੇਣ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਚੁੱਕਾ। ਤੇ ਚਲੋ ਖਾਸ ਕਰਕੇ ਜਿਸ ਤਰ੍ਹਾਂ ਆਪਣੇ ਮੌਜੂਦਾ ਹਾਲਾਤਾਂ ਤੇ ਜਾਂ ਕੋਈ ਜਦੋਂ ਸੀਨ ਵੇਖਦੇ ਹਾਂ ਆਪਾਂ, ਜਾਂ ਅੱਜ ਕੱਲ੍ਹ ਦਾ ਜੋ ਵੀ ਦੌਰ ਆ, ਹੈ ਨਾ, ਜਾਂ ਕੋਈ ਸੱਜਰੀ ਘਟਨਾਵਾਂ ਹੋਈ ਹੋਵੇ, ਤੇ ਉਸੇ ਹਿਸਾਬ ਨਾਲ ਫਿਰ ਸਮੇਂ ਦੇ ਹਿਸਾਬ ਨਾਲ।
ਬਚਪਨ ਤੋਂ ਸੋਚਿਆ ਸੀ ਕਿ ਇਸ ਤਰੀਕੇ ਦੇ ਨਾਲ ਪੰਥਕ ਲਿਖਾਰੀ ਤੇ ਪੰਥਕ ਕਵੀ ਬਣਨਾ ਆ?
ਨਹੀਂ, ਇਹ ਬਚਪਨ ਤੋਂ ਨਹੀਂ ਕੋਈ ਸੋਚ। ਮੈਂ 2005 ਦੇ ਵਿੱਚ ਸ਼ੁਰੂਆਤ ਇਹਦੀ ਹੋਈ ਲਿਖਣ ਦੀ। ਤੇ ਪਿਤਾ ਜੀ ਵੀ ਸਵਰਗੀ ਪਾਲ ਸਿੰਘ ਕਵੀਸ਼ਰ ਪਰਿੰਗੜੀ ਵਾਲੇ, ਉਹਨਾਂ ਦੇ ਨਾਲ ਮਤਲਬ ਲੰਮਾ ਸਮਾਂ ਮੈਂ ਸੇਵਾ ਕੀਤੀ ਕਵੀਸ਼ਰੀ 'ਚ ਵੀ। ਤੇ ਫਿਰ ਸਮੇਂ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਫਿਰ ਗੀਤ ਰਿਕਾਰਡ ਹੋਣੇ ਸ਼ੁਰੂ ਹੋਏ।
ਉਹਨਾਂ ਦਾ ਵੀ ਤੁਹਾਡੇ ਵਾਂਗ ਸੰਘਰਸ਼ ਰਿਹਾ ਆ?
ਬਹੁਤ ਵੱਡਾ ਸੰਘਰਸ਼ ਉਹਨਾਂ ਦਾ ਰਿਹਾ ਹੈ ਜ਼ਿੰਦਗੀ ਵਿੱਚ। ਕਵੀਸ਼ਰੀ ਦੇ ਵਿੱਚ ਨਾਮਵਰ ਕਵੀਸ਼ਰਾਂ ਦੇ ਨਾਲ ਉਹ ਰਹੇ ਨੇ। ਤੇ ਖਾਸ ਕਰਕੇ 1984 ਦਾ ਜਿਹੜਾ ਦੁਖਾਂਤ ਵਾਪਰਿਆ, ਉਹਦੇ ਵਿੱਚ ਵੀ ਉਹਨਾਂ ਨੇ ਕਾਫੀ ਪੀੜ ਹੰਢਾਈ ਆ। ਤੇ
ਨਵੰਬਰ ਦੀ ਜਾਂ ਜੂਨ ਦੀ?
ਨਵੰਬਰ ਦੀ। ਮਿਰਜ਼ਾਪੁਰ ਯੂਪੀ ਦੇ ਵਿੱਚ ਸੀ ਉਹਨਾਂ ਦੀ ਡਿਊਟੀ, ਪ੍ਰਾਈਵੇਟ ਜੌਬ ਕਰਦੇ ਸੀ। ਉਸ ਸਮੇਂ ਉਹਨਾਂ ਦੀ ਸ਼ਾਦੀ ਨਹੀਂ ਹੋਈ। ਤੇ ਜਦੋਂ ਇਹ ਕਾਂਡ ਹੋਇਆ ਤੇ ਫਿਰ ਉਦੋਂ ਇਹਨਾਂ ਉੱਪਰ ਵੀ ਹਮਲਾ ਹੋਇਆ। ਇਹਨਾਂ ਦੇ ਨਾਲ ਇਹਨਾਂ ਦੇ ਜੋ ਪੱਗਵੱਟ ਭਰਾ ਨੇ ਤੇ ਇਹਨਾਂ ਦੇ ਸ਼ਾਗਿਰਦ ਵੀ ਨੇ ਪਿਤਾ ਜੀ ਦੇ, ਢਾਡੀ ਬਖਸ਼ੀਸ਼ ਸਿੰਘ ਜੀ ਰਾਣੀ ਵਾਲਾ, ਇਹ ਵੀ ਉਸ ਸਮੇਂ ਇਹਨਾਂ ਦੇ ਨਾਲ ਸੀ ਨਵੰਬਰ 84 ਦੇ ਵਿੱਚ। ਤੇ ਕਾਫੀ ਸੱਟਾਂ ਤੇ ਕਾਫੀ ਮਾਰ ਪਈ ਪਿਤਾ ਜੀ ਨੂੰ।
ਇਹਨਾਂ ਤੇ ਅਟੈਕ ਕਿਉਂ ਹੋਇਆ? ਸਿੱਖ ਹੋਣ ਕਰਕੇ ਜਾਂ ਹੋਰ ਕੋਈ ਗੱਲ ਸੀ?
ਸਰਦਾਰ ਹੋਣ ਕਰਕੇ। ਕਿਉਂਕਿ ਆਪਾਂ ਨੂੰ ਪਤਾ ਵਾ 84 'ਚ ਵੀ ਸਰਦਾਰਾਂ ਨੂੰ ਚੁਣ ਚੁਣ ਕੇ ਜਾਂ ਲੱਭ ਲੱਭ ਕੇ ਮਾਰਿਆ ਗਿਆ। ਤੇ ਚਲੋ ਪਿਤਾ ਜੀ ਦਾ ਵੀ ਬੜਾ ਬੁਰਾ ਹਾਲ ਹੋਇਆ, ਦੱਸਦੇ ਹੁੰਦੇ, ਬੜੀਆਂ ਸਟੋਰੀਆਂ ਕਹਾਣੀਆਂ ਸੁਣੀਆਂ ਉਹਨਾਂ ਤੋਂ, ਤੇ ਪਰ ਗੁਰੂ ਸਾਹਿਬ ਦੀ ਕਿਰਪਾ ਰਹੀ, ਜਾਨ ਬਚ ਗਈ।
ਤੁਹਾਡੇ ਪਿਤਾ ਜੀ ਨੇ ਦੱਸੀਆਂ ਸਾਰੀਆਂ ਗੱਲਾਂ?
ਹਾਂਜੀ, ਹਾਂਜੀ, ਹੱਡ ਬੀਤੀਆਂ ਕਹਾਣੀਆਂ।
ਤੇ ਜਦੋਂ ਬੰਦਾ ਆਪਣੇ ਨਾਲ ਹੱਡ ਬੀਤੀ ਦੱਸਦਾ ਹੈ ਤੇ ਕਿਤੇ ਨਾ ਕਿਤੇ ਮਨ ਪਸੀਜ ਜਾਂਦਾ ਹੈ। ਜਦੋਂ ਉਹ ਸਾਰੀਆਂ ਚੀਜ਼ਾਂ ਦੱਸਦੇ ਸੀ ਤੇ ਫਿਰ ਕਿਸ ਤਰ੍ਹਾਂ ਦੇ ਖਿਆਲਾਤ ਹੁੰਦੇ ਸੀ ਉਹਨਾਂ ਦੇ?
ਹਾਂ, ਉਹਨਾਂ ਦੇ ਮਤਲਬ ਦਰਦਨਾਕ ਸਾਕੇ ਬਹੁਤ ਵੱਡੇ ਇਹ ਉਹਨਾਂ ਦੀ ਜ਼ਿੰਦਗੀ ਦੇ ਸੀ। ਤੇ ਵੇਖੋ, ਇੱਕ ਹੁੰਦੀ ਆ ਮਤਲਬ ਸੁਣੀ ਗੱਲ, ਇੱਕ ਆਪ ਬੀਤੀ, ਹੱਡ ਬੀਤੀ, ਹੈ ਨਾ। ਤੇ ਇਹ ਬੜੀ ਵੱਡੀ ਗੱਲ ਸੀ ਉਹਨਾਂ ਵਾਸਤੇ, ਤੇ ਪਰ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਉਸ ਸਮੇਂ ਉਹਨਾਂ ਦੀ ਜਾਨ ਬਚ ਗਈ।
ਤੇ 3 ਮਹੀਨੇ ਫਿਰ ਉਹ ਮਤਲਬ ਉੱਧਰ ਦਾਖਲ ਰਹੇ ਹਸਪੀਟਲ 'ਚ। ਫਿਰ ਪੱਟੀ ਹਸਪੀਟਲ, ਜੋ ਭੁੱਲਰ ਹਸਪੀਟਲ ਆਪਣੇ ਇਲਾਕੇ ਦਾ ਬਹੁਤ ਵੱਡਾ, ਉੱਥੇ ਇਹਨਾਂ ਨੂੰ 60 ਬੋਤਲਾਂ ਗਲੂਕੋਜ਼ ਦੀਆਂ ਚੜ੍ਹੀਆਂ ਉਹਨਾਂ ਦਿਨਾਂ 'ਚ। ਤੇ ਡਾਕਟਰ ਭੁੱਲਰ ਸਾਹਿਬ ਨੇ ਵੀ ਇਹਨਾਂ ਦਾ ਫਿਰ ਫ੍ਰੀ ਇਲਾਜ ਕੀਤਾ ਉਸ ਸਮੇਂ, ਵੀ ਸਾਡਾ ਸਰਦਾਰ ਸਿੱਖ ਭਰਾ 84 ਦੇ ਵਿੱਚੋਂ ਜਿਉਂਦਾ ਬਚ ਕੇ ਆ ਗਿਆ।
ਜਿਹੜੀਆਂ ਤੁਸੀਂ ਪੰਥਕ ਕਵਿਤਾਵਾਂ ਤੇ ਗੀਤ ਲਿਖਦੇ ਹੋ, ਤੁਹਾਡੀ ਕਲਮ ਬਹੁਤ ਦਮਦਾਰ ਹੈ, ਫੇਮਸ ਹੋਈਆਂ ਨੇ ਪਿਛਲੇ ਸਮੇਂ ਦੇ ਦਰਮਿਆਨ ਕਵਿਤਾਵਾਂ। ਤੇ ਇਹ ਜਿਹੜੀਆਂ ਕਵਿਤਾਵਾਂ ਤੇ ਗੀਤ ਲਿਖਣ ਦਾ ਜਾਂ ਉਹਨਾਂ ਗਾਇਕਾਂ ਨੂੰ ਦੇਣ ਦਾ ਜਾਂ ਢਾਡੀਆਂ ਨੂੰ, ਰਾਗੀਆਂ ਨੂੰ, ਕਵੀਸ਼ਰਾਂ ਨੂੰ ਦੇਣ ਦਾ ਕਾਰਨ ਕੀ ਹੈ ਤੁਹਾਡਾ?
ਕਾਰਨ ਆ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜੀ ਆਪਣੀ ਲਿਖਤ ਵਾ, ਉਹ ਜ਼ਿਆਦਾਤਰ ਇਤਿਹਾਸ ਨਾਲ ਸੰਬੰਧਿਤ ਆ ਜਾਂ ਆਪਣੇ ਜੁਝਾਰੂਆਂ ਨਾਲ, ਗੁਰੂ ਸਾਹਿਬ ਦੇ ਜੀਵਨ ਤੇ ਸੰਬੰਧਿਤ ਆ, ਸਿੱਖ ਇਤਿਹਾਸ ਕਹਿ ਲਓ, ਗੁਰ ਇਤਿਹਾਸ ਕਹਿ ਲਓ। ਤੇ ਇਸ ਕਰਕੇ ਫਿਰ ਸਭ ਤੋਂ ਵੱਡਾ ਲਿੰਕ ਮੇਰਾ ਮਤਲਬ ਆਪਣੇ ਕਵੀਸ਼ਰ ਸਿੰਘਾਂ ਨਾਲ, ਢਾਡੀ ਸਿੰਘਾਂ ਨਾਲ ਆ।
ਇਹਨਾਂ ਚੀਜ਼ਾਂ ਨੂੰ ਲਿਖਣ ਪਿੱਛੇ ਤੁਹਾਡਾ ਕੋਈ ਨਿੱਜੀ ਮਫਾਦ ਵੀ ਹੁੰਦਾ ਹੈ ਕਿ ਜੇ ਮੈਂ ਇਹ ਚੀਜ਼ ਲਿਖੂੰਗਾ ਤੇ ਮੇਰਾ ਇਹ ਮਫਾਦ ਪੂਰਾ ਹੋ ਜਾਊਗਾ, ਜਾਂ ਫਿਰ ਜਨੂੰਨ ਕਰਕੇ ਲਿਖਦੇ ਹੋ ਸਾਰੀਆਂ ਚੀਜ਼ਾਂ?
ਇਹ ਜਨੂੰਨ ਕਹਿ ਲਓ, ਕਿਉਂਕਿ ਵੇਖੋ ਆਪਾਂ ਕੌਮ ਬਾਰੇ ਲਿਖਣਾ, ਕੌਮੀ ਦਰਦ ਕਹਿ ਲਓ, ਤੇ ਮਤਲਬ ਇਹ ਪਹਿਲਾਂ ਨਹੀਂ ਸੋਚ ਕੇ ਰੱਖਣਾ ਵੀ ਇਹਦਾ ਮੈਨੂੰ ਕੋਈ ਫਾਇਦਾ, ਜਾਂ ਆਪਾਂ ਚਲੋ ਜੋ ਜਨੂੰਨ ਆ, ਗੁਰੂ ਸਾਹਿਬ ਦੀ ਕਿਰਪਾ ਵਾ, ਜੋ ਲਿਖਤ ਹੋ ਗਈ ਉਹ ਲਿਖੀ ਗਈ। ਤੇ ਕੋਸ਼ਿਸ਼ ਇਹੀ ਆ ਵੀ ਚੰਗਾ ਲਿਖਿਆ ਜਾਵੇ ਤੇ ਕੌਮ ਬਾਰੇ ਲਿਖਿਆ ਜਾਵੇ ਤੇ ਸੂਰਮਿਆਂ ਬਾਰੇ ਲਿਖਿਆ ਜਾਵੇ, ਇਤਿਹਾਸ ਬਾਰੇ ਲਿਖਿਆ ਜਾਵੇ।
ਜਦੋਂ ਕੋਈ ਦੋ ਚਾਰ ਇਸ ਤਰ੍ਹਾਂ ਦੀਆਂ ਕਵਿਤਾਵਾਂ ਜਾਂ ਗੀਤ ਲਿਖ ਲੈਂਦਾ, ਇੱਕ ਦੋ ਵਿੱਚ ਫੇਮਸ ਹੋ ਜਾਂਦੇ ਆ, ਤੇ ਕਿਤੇ ਨਾ ਕਿਤੇ ਉਹਦੇ ਜਿਹੜੇ ਪੈਰ ਆ ਜ਼ਮੀਨ ਤੋਂ ਉੱਪਰ ਉੱਠ ਜਾਂਦੇ ਨੇ, ਫਿਰ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਲਿਖਣ ਲੱਗ ਜਾਂਦਾ ਏ ਜਿਹਨੂੰ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਸੁਣਿਆ ਜਾ ਸਕਦਾ। ਪਰ ਤੁਹਾਡਾ ਪੰਥਕ ਚੀਜ਼ਾਂ ਲਿਖਣ ਦਾ, ਪੰਜਾਬ ਦੇ ਬਾਰੇ ਲਿਖਣ ਦਾ ਖਾਸ ਮਕਸਦ ਕੀ ਹੁੰਦਾ ਆ?
ਇਹ ਕਾਰਨ ਇਹੀ ਆ ਵੀ ਆਪਾਂ ਸਭ ਤੋਂ ਪਹਿਲਾਂ ਪਰਿਵਾਰ ਨੂੰ ਲੈ ਕੇ ਚੱਲੀਏ। ਇਹ ਸੋਚੋ ਵੀ ਜੋ ਅਸੀਂ ਲਿਖ ਰਹੇ ਹਾਂ, ਜਿਹੜਾ ਆਈਡੀਆ ਗੀਤ ਆ, ਇਹਨੂੰ ਪਹਿਲਾਂ ਪਰਿਵਾਰ ਨੇ ਸੁਣਨਾ ਹੈ। ਧੀਆਂ ਨੇ, ਬੇਟੀਆਂ ਨੇ, ਮਾਂ ਨੇ ਸੁਣਨਾ ਹੈ, ਪਰਿਵਾਰ ਨੇ ਸੁਣਨਾ ਹੈ, ਫਿਰ ਬਾਹਰ ਜਾਣਾ ਹੈ। ਵੀ ਐਸੀ ਗੱਲ ਨਹੀਂ ਵੀ ਗਲਤ ਬੋਲ ਲਿਖੇ ਜਾਣ ਜਾਂ ਧੀਆਂ ਦੇ ਭੈਣਾਂ ਦੇ ਲੱਕ ਮਿਣੇ ਜਾਣ। ਤੇ ਗੁਰੂ ਸਾਹਿਬ ਦੀ ਕਿਰਪਾ ਵਾ, ਮੈਂ ਅੱਜ ਤੱਕ ਪਰਿਵਾਰਕ ਗੀਤ ਲਿਖਣ ਦੀ ਕੋਸ਼ਿਸ਼ ਕੀਤੀ ਆ ਜਾਂ ਗੁਰੂ ਸਾਹਿਬ ਦੇ ਗੀਤ।
ਭਾਈ ਹਵਾਰੇ ਬਾਰੇ ਲਿਖਿਆ ਸੀ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਪਰ ਉਹ ਜਿਹੜੀ ਉਪਜ ਸੀ ਕਵਿਤਾ ਦੀ, ਉਹ ਉਪਜ ਕਿਵੇਂ ਹੁੰਦੀ ਹੈ? ਕਿਸੇ ਦੇ ਵੱਲੋਂ ਕੋਈ ਆਈਡੀਆ ਦਿੱਤਾ ਜਾਂਦਾ ਆ ਜਾਂ ਫਿਰ ਮਨ ਦੇ ਵਿੱਚ ਕਿਸ ਤਰ੍ਹਾਂ ਖਿਆਲਾਤ ਪੈਦਾ ਹੁੰਦਾ?
ਨਹੀਂ, ਇਹ ਫਤਿਹਨਾਮਾ ਮੈਗਜ਼ੀਨ ਦੇ ਵਿੱਚ ਮੈਂ ਉਹਨਾਂ ਦੀ ਜੀਵਨੀ ਪੜ੍ਹੀ ਸੀ। ਤੇ ਇਸ ਕਰਕੇ ਫਿਰ ਇਹ ਆਈਡੀਆ ਮਤਲਬ ਦਿਮਾਗ 'ਚ ਆਇਆ ਤੇ ਇਹ ਲਿਖਿਆ ਗਿਆ।
ਵੀ ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਇਸ ਗੀਤ ਨੂੰ ਮਤਲਬ ਜਿਹੜੇ ਇਸ ਗੀਤ ਦੇ ਵਿਊ ਆ ਮਿਲੀਅਨਾਂ ਦੇ ਵਿੱਚ ਚੱਲ ਰਿਹਾ, ਕਰੋੜਾਂ ਦੇ ਵਿੱਚ। ਇਹਨੂੰ ਪੰਜਾਬ ਨਹੀਂ, ਪੰਜਾਬੀ ਨਹੀਂ, ਪੰਜਾਬੀਅਤ ਨੇ ਸਿਰ ਮੱਥੇ ਤੇ ਪ੍ਰਵਾਨ ਕੀਤਾ।
ਸੋਸ਼ਲ ਮੀਡੀਆ ਤੇ ਇੱਕ ਚਰਚਾ ਬਣੀ ਹੋਈ ਹੈ ਕਿ ਪਰਿੰਗੜੀ ਦੇ ਇੱਕ ਸਾਦੇ ਜਿਹੇ ਨੌਜਵਾਨ ਦੇ ਲਿਖੇ ਹੋਏ ਗੀਤ Bollywood ਦੇ ਜਿਹੜੇ ਵੱਡੇ ਵੱਡੇ ਸਿੰਗਰ ਜਸਬੀਰ ਜੱਸੀ ਵਰਗੇ ਨੇ, ਉਹ ਵੀ ਗਾ ਰਹੇ ਨੇ। ਇਸ ਤਰ੍ਹਾਂ ਦਾ ਤੁਹਾਡੇ ਗੀਤਾਂ ਦੇ ਵਿੱਚ, ਤੁਹਾਡੀਆਂ ਕਵਿਤਾਵਾਂ ਦੇ ਵਿੱਚ ਕੀ ਹੈ?
ਜਸਬੀਰ ਜੱਸੀ ਦਾ ਨਾਂ ਆਪਾਂ ਬਹੁਤ ਸੁਣ ਰਹੇ ਹਾਂ ਤੇ ਸੋਚ ਵੀ ਵਧੀਆ ਰੱਖਦੇ ਨੇ ਉਹ। ਤੇ ਉਹਨਾਂ ਨੇ ਤਿੰਨ ਗੀਤ ਮੇਰੇ ਗਾਏ ਨੇ। ਸਭ ਤੋਂ ਪਹਿਲਾਂ ਪਰਿਵਾਰਕ ਗੀਤ ਧੀਆਂ ਦਾ, ਤੇ ਫਿਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੀਤ ਗਾਇਆ ਸੀ ਇੱਕ, ਚਾਨਣ ਗੁਰਬਾਣੀ ਦਾ। ਫਿਰ ਪਿਛਲੇ ਸਾਲ ਉਹਨਾਂ ਨੇ ਗੀਤ ਗਾਇਆ ਸੀ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦਾ, ਮੈਂ ਇੱਕ ਸਾਂਝਾ ਆਈਡੀਆ ਗੀਤ ਲਿਖਿਆ ਸੀ। ਉਹ ਉਹਨਾਂ ਨੇ ਫਿਰ ਚਮਕੌਰ ਦੇ ਜੰਗ ਵੇਲੇ ਦਾ ਸੀਨ ਜਿਹੜਾ ਸਾਰਾ ਮੈਂ ਨਕਸ਼ਾ ਖਿੱਚਿਆ ਸੀ। ਤੇ ਉਹ ਗੀਤ ਜਸਬੀਰ ਜੱਸੀ ਜੀ ਨੇ ਬੜੇ ਵਧੀਆ ਮਤਲਬ ਢੰਗ ਨਾਲ ਨਿਭਾਇਆ ਤੇ ਦਸਤਾਰ ਬੰਨ੍ਹ ਕੇ ਸਿਰ ਤੇ ਉਹਨਾਂ ਨੇ ਇਹ ਗੀਤ ਗਾਇਆ ਹੈ।
ਜੱਸੀ ਤੱਕ ਪਹੁੰਚ ਕਿਵੇਂ ਹੁੰਦੀ ਤੁਹਾਡੇ ਗੀਤ ਦੀ?
ਜੱਸੀ ਤੱਕ ਮੈਨੂੰ ਕਾਫੀ ਸਮਾਂ ਪਹਿਲਾਂ ਇੱਕ ਵੀਰ ਨੇ ਨੰਬਰ ਉਹਨਾਂ ਦਾ, ਮਤਲਬ ਨੰਬਰ ਦਿੱਤਾ, ਜਿਹੜਾ ਉਹਨਾਂ ਦਾ ਪਰਸਨਲ ਨੰਬਰ ਆ। ਤੇ ਚਲੋ ਫੇਸਬੁੱਕ ਤੇ ਵੀ ਮੇਰੇ ਨਾਲ ਹੈਗੇ ਨੇ ਉਹ। ਤੇ ਇਸ ਤਰ੍ਹਾਂ ਫਿਰ ਜਿਸ ਤਰ੍ਹਾਂ ਗੀਤ ਜਦੋਂ ਉਹਨਾਂ ਨੂੰ ਚੰਗਾ ਲੱਗਦਾ ਏ ਤੇ ਉਹ ਫਿਰ ਗਾ ਦਿੰਦੇ ਨੇ। ਤੇ ਕਿਉਂਕਿ ਵੇਖੋ ਜਸਬੀਰ ਜੱਸੀ ਵੀ ਹਮੇਸ਼ਾ ਉਹਨਾਂ ਨੇ ਵਧੀਆ ਗਾਇਆ ਏ, ਕੋਸ਼ਿਸ਼ ਉਹਨਾਂ ਕੀਤੀ ਆ ਮਤਲਬ ਪਰਿਵਾਰਕ ਗੀਤ ਗਾਉਣ ਦੀ। ਤੇ ਚਲੋ ਵਿਚਾਰ ਬਾਕੀ ਆਪੋ ਆਪਣੇ ਨੇ।
ਹੋਰ ਕਿਹੜੇ ਕਿਹੜੇ ਗਾਇਕ ਨੇ ਜਿਹੜੇ ਤੁਹਾਡੇ ਗੀਤ ਗਾ ਚੁੱਕੇ ਨੇ ਅਜੇ ਤੱਕ?
ਹੋਰ ਗਾਇਕਾਂ ਦੇ ਵਿੱਚ ਜ਼ਿਆਦਾਤਰ ਕੁਲਦੀਪ ਰੰਧਾਵਾ ਸਾਹਿਬ, ਜਸ ਨਿੱਝਰ ਜੀ USA ਤੋਂ, ਸਰਦਾਰਾ ਗਿੱਲ ਜੀ UK ਤੋਂ, ਰਾਜਾ ਸਮਰਾ ਜੀ ਵੀਰ UK ਤੋਂ, ਤੇ ਗੁਰਦੇਵ ਤੋਹਫਾ ਜੀ, ਉਹਨਾਂ ਨੇ ਵੀ ਗੀਤ ਗਾਏ ਮੇਰੇ। ਇਸ ਤਰ੍ਹਾਂ ਗੁਰਭੇਜ ਸਿੰਘ ਵੀਰ ਝਾੜ ਸਾਹਿਬ ਵਾਲੇ। ਤੇ ਕਾਫੀ ਆਰਟਿਸਟਾਂ ਨੇ, ਮਨਜੀਤ ਸਿੰਘ ਸੋਹੀ ਜਾਂ ਕਾਫੀ ਢਾਡੀ ਜਥਿਆਂ ਨੇ ਵੀ ਰਿਕਾਰਡ ਕੀਤੇ ਗੀਤ।
ਜਦੋਂ ਨਾਮੀ ਗਾਇਕਾਂ ਨੂੰ ਤੁਸੀਂ ਗੀਤ ਲਿਖ ਕੇ ਦਿੰਦੇ ਹੋ ਤੇ ਕੋਈ ਨਾ ਕੋਈ ਝਾਕ ਵੀ ਹੁੰਦੀ ਹੈ ਕਿ ਕੋਈ ਪੈਸੇ ਦੇਊਗਾ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਡੇ ਗੀਤਾਂ ਦਾ ਕੋਈ ਮੁੱਲ ਪਾਊਗਾ?
ਨਹੀਂ, ਐਸੀ ਕੋਈ ਵੱਡੀ ਝਾਕ ਨਹੀਂ ਹੁੰਦੀ ਜਾਂ ਮਤਲਬ ਕੋਈ ਬਹੁਤਾ ਲਾਲਚ ਨਹੀਂ ਆਪਾਂ ਕਹਿ ਸਕਦੇ, ਪਰ ਕਿਉਂਕਿ ਵੇਖੋ ਕੰਪੀਟੀਸ਼ਨ ਦਾ ਮਤਲਬ ਯੁੱਗ ਵਾ ਤੇ ਕਈ ਰਾਈਟਰ ਵੀਰ, ਚਲੋ ਗੁਰੂ ਸਾਹਿਬ ਕਿਰਪਾ ਕਰਨ, ਐਸੇ ਵੀ ਨੇ ਆਰਟਿਸਟ, ਕਈ ਦੱਸਦੇ ਆ ਕਿ ਉਹ ਨਾਲ ਪੈਸੇ ਦਿੰਦੇ ਨੇ ਵੀ ਆਹ ਸਾਡਾ ਗੀਤ ਗਾਓ ਜਾਂ ਇੱਦਾਂ। ਤੇ ਇਸ ਕਰਕੇ ਚਲੋ ਸਮੇਂ ਦੇ ਨਾਲ ਵੱਖ-ਵੱਖ ਆਰਟਿਸਟਾਂ ਨੇ ਮੇਰੇ ਗੀਤ ਰਿਕਾਰਡ ਕੀਤੇ ਆ, ਗਾਏ ਆ। ਸੰਨੀ ਬਰਾੜ ਜੀ ਨੇ ਵੀ ਗੀਤ ਗਾਏ ਮੇਰੇ ਕਾਫੀ, ਤੇ ਸਮੇਂ ਦੇ ਨਾਲ ਗੀਤ ਆਉਂਦੇ ਆ। ਤੇ ਚਲੋ ਗੁਰੂ ਸਾਹਿਬ ਦੀ ਕਿਰਪਾ ਵਾ, ਲਾਲਚ ਕੋਈ ਖਾਸ ਪੈਸੇ ਦਾ ਵੱਡਾ ਨਹੀਂ ਹੁੰਦਾ। ਤੇ ਪਰ ਫਿਰ ਵੀ ਚਲੋ ਕਿਉਂਕਿ ਗੁਜ਼ਰਾਨ ਜਿਹੜਾ ਮਾਇਆ ਤੋਂ ਬਿਨਾਂ ਨਹੀਂ ਆ, ਪਰ ਆਪਾਂ ਫਿਰ ਵੀ ਗੁਰੂ ਸਾਹਿਬ ਦੇ ਭਾਣੇ 'ਚ ਆ ਤੇ ਚੜ੍ਹਦੀ ਕਲਾ 'ਚ ਆ।
ਮਾਇਆ ਵਾਸਤੇ ਕੀ ਕਰਦੇ ਹੋ ਫਿਰ?
ਜੋੜ ਮੇਲਿਆਂ ਦੇ ਵਿੱਚ ਕਵੀਸ਼ਰੀ ਰਾਹੀਂ ਕਵਿਤਾ ਵੀ ਗਾ ਲਈਦੀ ਆ। ਤੇ ਗੁਰੂ ਸਾਹਿਬ ਦੀ ਰਹਿਮਤ ਆ, ਕਿਰਪਾ, ਅਖੰਡ ਪਾਠ ਸਾਹਿਬ ਦੀ ਡਿਊਟੀ ਵੀ ਮੈਂ ਲਾ ਲੈਂਦਾ ਤੇ ਉਹ ਚਲੋ ਸਮਾਂ ਲੰਘਦਾ ਜਾਂਦਾ, ਟਾਈਮ ਪਾਸ ਹੁੰਦਾ ਜਾਂਦਾ।
ਮਨ ਦੇ ਵਿੱਚ ਕੋਈ ਸ਼ਿਕਵਾ ਹੈ?
ਸ਼ਿਕਵਾ ਨਹੀਂ, ਕੋਈ ਖਾਸ ਨਹੀਂ, ਪਰ ਚਲੋ ਇਹ ਆ ਵੀ ਜਿਸ ਤਰ੍ਹਾਂ ਆਪਣੀਆਂ ਸਰਮੌਰ ਜਥੇਬੰਦੀਆਂ ਕਹਿ ਲਓ ਜਾਂ ਸੰਸਥਾ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਚਲੋ ਇਹਨਾਂ ਵੱਲੋਂ ਕੋਈ ਖਾਸ ਮਾਣ ਸਨਮਾਨ ਨਹੀਂ ਹੋਇਆ ਤੇ ਕੋਈ ਕਿਸੇ ਤਰ੍ਹਾਂ ਦੀ ਮਤਲਬ ਵੀ ਦਾਸ ਦੀ ਕੋਈ ਹੈਲਪ ਨਹੀਂ ਕੀਤੀ ਗਈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿੱਖਾਂ ਦੀ ਸਰਮੌਰ ਸੰਸਥਾ ਕਿਹਾ ਜਾਂਦਾ ਹੈ। ਹਾਂਜੀ। ਤੇ ਉਹਨਾਂ ਨੇ ਕਦੇ ਸੋਚਿਆ ਨਹੀਂ ਕਿ ਇੰਨਾ ਵੱਡਾ ਪੰਥਕ ਕਵੀ ਹੈ, ਇੰਨੀਆਂ ਸੋਹਣੀਆਂ ਕਵਿਤਾਵਾਂ ਤੇ ਗੀਤ ਲਿਖਦੇ ਹੈ, ਤੇ ਅਜਿਹੇ ਪੰਥਕ ਕਵੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੋਈ ਪ੍ਰਚਾਰਕ ਦੀ, ਕੋਈ ਕਵੀਸ਼ਰ ਸਿੰਘ ਦੀ ਜੌਬ ਹੀ ਦੇ ਦੇਣੀ ਚਾਹੀਦੀ ਹੈ?
ਨਹੀਂ, ਐਸੀ ਨਹੀਂ, ਕਦੇ ਵੀ ਕੋਈ ਆਫਰ ਨਹੀਂ ਹੋਈ ਜਾਂ ਕੋਈ ਮਾਣ ਸਨਮਾਨ ਨਹੀਂ ਹੋਇਆ। ਤੇ ਚਲੋ ਬਾਕੀ ਆਪਾਂ ਗੁਰੂ ਸਾਹਿਬ ਦੇ ਭਾਣੇ 'ਚ ਹੀ ਹਾਂ।
ਕਿਸੇ ਜਥੇਬੰਦੀ ਦੇ ਵੱਲੋਂ, ਕਿਸੇ ਸਿੱਖਾਂ ਦੀ ਵੱਡੀ ਸੰਪਰਦਾ ਦੇ ਵੱਲੋਂ ਮਾਨ ਸਨਮਾਨ ਹੋਇਆ?
ਮਾੜੀ ਕੰਬੋਕੇ ਨਗਰ ਦੇ ਵਿੱਚ 2 ਕੁ ਸਾਲ ਪਹਿਲਾਂ ਸੁਚੱਜੀ ਕਲਮ ਦੇ ਨਾਲ ਮੇਰਾ ਮਾਨ ਸਨਮਾਨ ਹੋਇਆ ਸੀ, ਸ਼ੀਲਡ ਦੇ ਨਾਲ। ਵੀਰ ਸੁਖਦੇਵ ਸਿੰਘ ਆ ਉੱਥੇ ਗ੍ਰੰਥੀ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਜੀ। ਤੇ ਚਲੋ ਇਸ ਤਰ੍ਹਾਂ ਹੌਸਲਾ ਅਫਜ਼ਾਈ ਹੁੰਦੀ ਆ। ਤੇ ਬਾਕੀ ਹੋਰ ਕੁਝ ਵੱਡੇ ਬਹੁਤੇ ਮਤਲਬ ਮਾਨ ਸਨਮਾਨ ਮਤਲਬ ਆਪਣੀਆਂ ਸਿੱਖ ਜਥੇਬੰਦੀਆਂ ਵੱਲੋਂ ਨਹੀਂ ਹੋਏ।
ਪਿਛਲੇ ਸਮੇਂ ਦੇ ਦਰਮਿਆਨ ਤੁਹਾਡਾ ਮੋਟਰਸਾਈਕਲਾਂ ਦੇ ਨਾਲ, ਪੈਸਿਆਂ ਦੇ ਨਾਲ ਮਾਨ ਸਨਮਾਨ ਵੀ ਕੀਤਾ ਗਿਆ ਆ?
ਹਾਂਜੀ, ਜਿਹੜਾ ਮੋਟਰਸਾਈਕਲ ਕੈਨੇਡਾ ਦਾ ਵੀਰ ਸੀ ਜਥੇਦਾਰ ਪ੍ਰਭ ਸਰਵਣ ਸਿੰਘ, ਉਹਨਾਂ ਨੇ ਕੀਤਾ ਸੀ ਡੀਲੈਕਸ ਮੋਟਰਸਾਈਕਲ ਦੇ ਨਾਲ। ਤੇ ਬਾਕੀ ਜਿਹੜਾ ਮਾਇਆ ਦੇ ਨਾਲ ਥੋੜ੍ਹਾ ਬਹੁਤ ਸਨਮਾਨ ਆ, ਉਹ ਕਬੱਡੀ ਕੱਪਾਂ ਦੇ ਵਿੱਚ ਹੋਇਆ ਹੈ ਪ੍ਰਮੋਟਰ ਵੀਰਾਂ ਵੱਲੋਂ। ਕਬੱਡੀ ਦੇ ਮੈਚਾਂ ਵਿੱਚ, ਟੂਰਨਾਮੈਂਟਾਂ ਵਿੱਚ ਸ਼ੀਲਡਾਂ ਦੇ ਨਾਲ, ਥੋੜ੍ਹਾ ਬਹੁਤ ਮਾਇਆ ਦੇ ਨਾਲ ਹੌਸਲਾ ਅਫਜ਼ਾਈ।
ਹੈ ਤੇ ਤੁਸੀਂ ਪੰਥਕ ਕਵੀ ਹੋ, ਪਰ ਖੇਡ ਦੇ ਮੈਦਾਨ ਦੇ ਵਿੱਚ ਤੁਹਾਨੂੰ ਮਾਨ ਸਨਮਾਨ ਦੇਣ ਦਾ ਅਸਲ ਦੇ ਵਿੱਚ ਕਾਰਨ ਕੀ ਹੈ? ਮਾਨ ਸਨਮਾਨ ਕਿਉਂ ਦਿੱਤਾ ਜਾ ਰਿਹਾ? ਨਾ ਤੇ ਤੁਸੀਂ ਕਬੱਡੀ ਖਿਡਾਰੀਆਂ ਬਾਰੇ ਲਿਖਦੇ ਹੋ, ਨਾ ਤੇ ਇਹਨਾਂ ਖੇਡ ਜਗਤ ਦੇ ਬਾਬਤ ਇਸ ਤਰ੍ਹਾਂ ਦੀਆਂ ਚੀਜ਼ਾਂ ਲਿਖੀਆਂ ਜਾਂਦੀਆਂ। ਫਿਰ ਕਬੱਡੀ ਦੇ ਮੈਦਾਨਾਂ ਦੇ ਵਿੱਚ ਕਬੱਡੀ ਪ੍ਰਮੋਟਰਾਂ ਦੇ ਵੱਲੋਂ ਮਾਨ ਸਨਮਾਨ ਦੇਣ ਦਾ ਤੁਹਾਨੂੰ ਕਾਰਨ ਕੀ ਹੈ?
ਇਹ ਸਵਾਲ ਤੁਹਾਡਾ ਬਹੁਤ ਵੱਡਾ ਵਾ, ਪਰ ਚਲੋ ਗੁਰੂ ਸਾਹਿਬ ਕਿਰਪਾ ਕਰਨ। ਕਬੱਡੀ ਦੇ ਕੁਝ ਦੋਹਰੇ ਮੈਂ ਮਤਲਬ ਕਮੈਂਟਰ ਵੀਰਾਂ ਨੂੰ ਲਿਖ ਕੇ ਸ਼ੇਅਰ ਦਿੰਦਾ ਵਾਂ। ਤੇ ਚਲੋ ਕਾਫੀ ਮੇਰੇ ਗੀਤ ਵੀ ਉਹਨਾਂ ਵੱਲੋਂ ਕੁਝ ਅੰਤਰੇ ਗਾਏ ਜਾਂਦੇ ਆ, ਬੋਲੇ ਜਾਂਦੇ ਆ ਕਮੈਂਟਰੀ ਦੇ ਵਿੱਚ। ਤੇ ਬੜਾ ਮਾਣ ਸਨਮਾਨ ਹੁੰਦਾ ਹੈ ਕਬੱਡੀ ਕੱਪਾਂ ਦੇ ਵਿੱਚ। ਤੇ ਇਹ ਪ੍ਰਮੋਟਰ ਵੀਰਾਂ ਦੀ ਸੋਚ ਆ ਵੀ ਚਲੋ ਇਹ ਵੀ ਰਾਈਟਰ ਆ, ਲਿਖ ਰਿਹਾ, ਜਾਂ ਕੋਈ ਲਿਖਾਰੀ ਆ, ਜਾਂ ਕੋਈ ਖਿਡਾਰੀ ਆ, ਜਾਂ ਕੋਈ ਕਮੈਂਟਰ ਆ, ਇਹ ਕਬੱਡੀ ਦੇ ਨਾਲ ਜਿਹੜੇ ਜੁੜੇ ਹੋਏ ਆ, ਉਹਨਾਂ ਦਾ ਮਾਣ ਸਨਮਾਨ ਸਮੇਂ-ਸਮੇਂ ਤੇ ਹੁੰਦਾ ਰਹਿੰਦਾ ਹੈ।
ਪੰਥਕ ਗੀਤਕਾਰ, ਪੰਥਕ ਕਵੀ ਹੋਣ ਦੇ ਨਾਲ ਨਾਲ ਤੁਸੀਂ ਇੱਕ ਪਾਠੀ ਸਿੰਘ ਵੀ ਹੋ, ਪਾਠ ਕਰਕੇ ਆਪਣੀ ਜ਼ਿੰਦਗੀ ਦਾ ਗੁਜ਼ਰਾਨ ਚਲਾਉਂਦੇ ਹੋ। ਫਿਰ ਪਾਠ ਦੇ ਵਿੱਚ ਸੰਤੁਸ਼ਟੀ ਹੈ ਤੁਹਾਨੂੰ? ਜਿਸ ਤਰੀਕੇ ਦੇ ਨਾਲ ਡਿਊਟੀਆਂ ਲਾਉਂਦੇ ਹੋ, ਪਰਿਵਾਰ ਦਾ ਗੁਜ਼ਰਾਨ ਚਲਾਉਂਦੇ ਹੋ, ਫਿਰ ਇਸ ਚੀਜ਼ ਦੇ ਵਿੱਚ ਸੰਤੁਸ਼ਟੀ ਹੈ?
ਹਾਂਜੀ, ਗੁਰੂ ਸਾਹਿਬ ਦੀ ਕਿਰਪਾ, ਕੋਈ ਗੱਲ ਨਹੀਂ, ਆਪਾਂ ਭਾਣੇ ਵਿੱਚ ਆ ਤੇ ਸਮਾਂ ਆਊਗਾ, ਬਦਲੂਗਾ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਅਕਸਰ ਮੈਨੂੰ ਇੱਕ ਸਵਾਲ ਵੀਰ ਪੁੱਛਦੇ ਆ ਨੌਜਵਾਨ, ਸਭ ਤੋਂ ਵੱਡਾ ਸਵਾਲ ਵੀ ਤੁਸੀਂ ਬਾਹਰ ਨਹੀਂ ਗਏ, ਤੁਸੀਂ ਕੋਈ ਟੂਰ ਨਹੀਂ ਲਾਇਆ। ਤੇ ਇਹ ਵੀ ਗੁਰੂ ਸਾਹਿਬ ਦਾ ਹੁਕਮ ਆ, ਜਦੋਂ ਅੰਨ ਜਲ ਦੀ ਆਪਾਂ ਕਹਿ ਦਿੰਦੇ ਪੰਜਾਬੀ 'ਚ ਖੇਡ ਆ, ਤੇ ਇਹ ਵੀ ਸਮਾਂ ਆਊਗਾ, ਹੁਣ ਗੁਰੂ ਸਾਹਿਬ ਕਿਰਪਾ ਕਰਨ।
ਜਿਹੜੇ ਕੌਮ ਦੇ ਵਾਸਤੇ ਇੱਕ ਦੋ ਕਵਿਤਾਵਾਂ ਗਾ ਦਿੰਦੇ ਆ ਜਾਂ ਕੌਮ ਵਾਸਤੇ ਕੋਈ 2-4 ਦਿਨ ਪ੍ਰਚਾਰ ਕਰ ਲੈਂਦੇ ਆ ਤੇ ਉਹ ਕਹਿੰਦੇ ਨੇ ਕੌਮ ਨੇ ਸਾਡਾ ਮੁੱਲ ਹੀ ਨਹੀਂ ਪਾਇਆ। ਪਰ ਤੁਹਾਡਾ ਇਸ ਤਰ੍ਹਾਂ ਦਾ ਨਜ਼ਰੀਆ ਵੱਖਰੇ ਤਰੀਕੇ ਦੇ ਨਾਲ ਹੈ ਕਿ ਕੌਮ ਨੇ ਬਹੁਤ ਕੁਝ ਬਖਸ਼ਿਆ। ਇਸ ਤਰ੍ਹਾਂ ਦੀਆਂ ਚੀਜ਼ਾਂ ਕਿਉਂ ਸੋਚਦੇ ਆ ਤੁਸੀਂ?
ਵੇਖੋ, ਮੈਂ 2005 ਤੋਂ ਲਿਖ ਰਿਹਾ। ਪਹਿਲਾਂ ਫਤਿਹਨਾਮਾ ਦੇ ਵਿੱਚ ਕਵਿਤਾਵਾਂ ਆਉਣੀਆਂ ਸ਼ੁਰੂ ਹੋਈਆਂ, ਫਿਰ ਗਾਇਕਾਂ ਨੇ, ਫਿਰ ਕਵੀਸ਼ਰ ਸਿੰਘਾਂ ਨੇ, ਢਾਡੀ ਸਿੰਘਾਂ ਨੇ, ਵੱਖ-ਵੱਖ ਆਰਟਿਸਟਾਂ ਨੇ, ਪਰਿਵਾਰਕ ਗੀਤ। ਸਮੇਂ ਦੇ ਨਾਲ ਮੇਰੇ ਗੀਤ ਵੀ ਚੇਂਜ ਹੋਏ ਆ। ਕਬੱਡੀ ਦੇ ਸਮੇਂ ਦੇ ਵਿੱਚ ਮੈਂ ਕਬੱਡੀ ਬਾਰੇ ਵੀ ਲਿਖਿਆ ਹੈ, ਬਹੁਤ ਵੱਡੇ ਗੀਤ ਲਿਖੇ ਆ ਤੇ ਬਹੁਤ ਵੱਡੇ ਸ਼ੇਅਰ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਲਿਖਣ ਦੀ। ਤੇ ਬਾਕੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਮਾਂ ਬੀਤ ਰਿਹਾ ਹੈ ਤੇ ਆਪਾਂ ਗੁਰੂ ਸਾਹਿਬ ਦੇ ਭਾਣੇ 'ਚ ਹਾਂ।
ਸੰਤੁਸ਼ਟੀ ਹੈ ਹਰ ਪੱਖ ਤੋਂ ਤੁਹਾਨੂੰ?
ਹਾਂਜੀ।
ਮੈਸੇਜ ਕੋਈ ਤੁਹਾਡੇ ਵੱਲੋਂ?
ਮੈਸੇਜ ਇਹੀ ਆ ਵੀਰਾਂ ਨੂੰ ਵੀ ਜਿਹੜੇ ਨੌਜਵਾਨ, ਖਾਸ ਕਰਕੇ ਮੇਰੇ ਕੋਲ ਕਈ ਵੀਰ ਆਉਂਦੇ ਵੀ ਆ, ਜਾਂ ਨਵੇਂ ਕਹਿ ਲਓ ਜਾਂ ਛੋਟੀ ਉਮਰ ਦੇ, ਪਹਿਲਾਂ ਉਹਨਾਂ ਨੂੰ ਵਚਨ ਇਹ ਆ ਵੀ ਛੋਟੇ ਵੀਰ ਕਈ ਨਿੱਕੀ ਉਮਰ ਦੇ ਆਉਂਦੇ ਆ ਨਾ, ਜਿਨ੍ਹਾਂ ਨੂੰ ਮਤਲਬ ਜਿਹੜੇ ਸ਼ੌਂਕ ਰੱਖਦੇ ਲਿਖਣ ਦਾ, ਵੀ ਅਸੀਂ ਵੀ ਲਿਖਣਾ ਜਾਂ ਸਾਨੂੰ ਦੱਸੋ ਜਾਂ ਸਿਖਾਓ। ਤੇ ਪਹਿਲਾਂ ਵਾ ਵੀ ਪੜ੍ਹਾਈ ਜ਼ਰੂਰੀ ਆ, ਪਹਿਲਾਂ ਪੜ੍ਹੋ ਤੇ ਕੰਮ ਵੀ ਨਾਲ ਕਰਨਾ ਜ਼ਰੂਰੀ ਆ। ਇਹ ਕਈਆਂ ਨੌਜਵਾਨਾਂ ਨੂੰ ਭੁਲੇਖਾ ਵਾ ਵੀ ਸ਼ਾਇਦ ਵੀ ਗੀਤਕਾਰੀ ਦੇ ਵਿੱਚੋਂ ਵੀ ਬਹੁਤ ਪੈਸਾ ਮਿਲਦਾ ਜਾਂ ਹੈ ਨਾ ਬੜਾ ਕੁਝ ਦੌਲਤ ਸ਼ੌਹਰਤ, ਤੇ ਪਰ ਨਹੀਂ, ਐਸੀ ਗੱਲ ਨਹੀਂ ਆ। ਕੰਮ ਜ਼ਰੂਰੀ ਆ, ਮਿਹਨਤ ਨਾਲ ਜ਼ਰੂਰੀ ਆ। ਚਲੋ ਉਹ ਸਮੇਂ-ਸਮੇਂ ਨਾਲ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਜਾਂਦੀ ਆ, ਉਹ ਗੱਲ ਵੱਖਰੀ ਆ। ਪਰ ਮੈਂ ਜਿਹੜੇ ਖਾਸ ਕਰਕੇ ਮੇਰੇ ਕੋਲ ਕਈ ਨੌਜਵਾਨ ਛੋਟੀ ਉਮਰ ਦੇ ਮੁੰਡੇ ਵੀ ਆਉਂਦੇ ਆ, ਇਹੀ ਮੈਸੇਜ ਆ ਵੀ ਪਹਿਲਾਂ ਪੜ੍ਹਾਈ ਕਰੋ ਤੇ ਫਿਰ ਨਾਲ ਕੰਮ ਵੀ ਸਿੱਖੋ ਤੇ ਚਲੋ ਫਿਰ ਗੁਰੂ ਸਾਹਿਬ ਕਿਰਪਾ ਕਰਨਗੇ।
ਤੇ ਮੌਜੂਦਾ ਸਮੇਂ ਦੇ ਵਿੱਚ ਵੀ ਉਹਨਾਂ ਨੌਜਵਾਨਾਂ ਦੇ ਬਾਬਤ ਲਿਖਣ ਦਾ ਇੱਕ ਪੰਥਕ ਕਵੀ ਦਾ ਮੁੱਢਲਾ ਫਰਜ਼ ਵੀ ਹੈ, ਜਿਹੜੇ ਕੌਮ ਦੇ ਵਾਸਤੇ ਕਿਸੇ ਨਾ ਕਿਸੇ ਤਰੀਕੇ ਦਾ ਸੰਘਰਸ਼ ਕਰਦੇ ਨਜ਼ਰ ਆਉਂਦੇ ਆ। ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਕਵੀਆਂ ਦੇ ਕੋਲੋਂ ਪ੍ਰੇਰਣਾ ਲੈਣ ਦੀ ਲੋੜ ਹੈ ਤੇ ਅੱਗੇ ਵੀ ਤਮਾਮ ਸਾਰੇ ਮੁੱਦਿਆਂ ਦੇ ਬਾਬਤ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦਾ ਰਹਾਂਗਾ। ਧੰਨਵਾਦ।